ਪਠਾਨਕੋਟ ਨਗਰ ਨਿਗਮ, ਜੋ ਕਿ ਅਕਸਰ ਸੁਰਖੀਆਂ ਵਿੱਚ ਰਹਿੰਦਾ ਹੈ ਤੇ ਮੁੜ ਇੱਕ ਵਾਰ ਸੁਰ- ਸੁਰਖੀਆਂ ਵਿੱਚ ਵੇਖਣ ਨੂੰ ਮਿਲ ਰਿਹਾ ਹੈ ਅਤੇ ਇਸ ਵਾਰ ਨਗਰ ਨਿਗਮ ਦੀ ਬਿਲਡਿੰਗ ਬ੍ਰਾਂਚ ਆਪਣੀ ਕਾਰਗੁਜ਼ਾਰੀ ਨੂੰ ਲੈ ਕੇ ਸੁਰਖੀਆਂ 'ਚ ਹੈ। ਦੱਸਦੇ ਚੱਲੀਏ ਕਿ ਨਗਰ ਨਿਗਮ ਦੀ ਬਿਲਡਿੰਗ ਬ੍ਰਾਂਚ ਦਾ ਕੰਮ ਹੈ ਕਿ ਲੋਕਾਂ ਦੀ ਇਮਾਰਤਾਂ ਦੇ ਜੋ ਨਕਸ਼ੇ ਪਾਸ ਹੁੰਦੇ ਨੇ, ਉਹਨਾਂ ਨੂੰ ਜਾ ਕੇ ਚੈੱਕ ਕਰਨਾ ਅਤੇ ਕੰਮ ਦਾ ਜਾਇਜ਼ਾ ਲੈਣਾ, ਜੋ ਕਿ ਨਕਸ਼ਾ ਬਣਿਆ ਹੈ ਕਿ ਕੰਮ ਉਸ ਹਿਸਾਬ ਨਾਲ ਹੋ ਰਿਹਾ ਹੈ ਜਾਂ ਨਹੀਂ। ਪਰ ਜੇਕਰ ਗੱਲ ਕਰੀਏ ਪਠਾਨਕੋਟ ਨਗਰ ਨਿਗਮ ਦੇ ਅਧਿਕਾਰੀਆਂ ਦੀ, ਤਾਂ ਉਹਨਾਂ ਵੱਲੋਂ ਇਹਨਾਂ ਬਿਲਡਿੰਗਾਂ ਨੂੰ ਚੈੱਕ ਕਰਨ ਵੱਲੋਂ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਦੇ ਨਤੀਜੇ ਸਦਕਾ ਲੋਕਾਂ ਵੱਲੋਂ ਆਪਣੀ ਮਨਮਰਜ਼ੀ ਦੇ ਨਾਲ ਇਮਾਰਤਾਂ ਤਿਆਰ ਕੀਤੀਆਂ ਜਾ ਰਹੀਆਂ ਨੇ ਅਤੇ ਸਰਕਾਰੀ ਜ਼ਮੀਨਾਂ ਤੇ ਵੀ ਕਬਜ਼ੇ ਕੀਤੇ ਜਾ ਰਹੇ ਨੇ। ਅਜਿਹਾ ਹੀ ਇੱਕ ਇਮਾਰਤ ਪਠਾਨਕੋਟ ਸ਼ਿਮਲਾ ਪਹਾੜੀ ਪਾਰਕ ਦੇ ਨੇੜੇ ਬਣ ਰਹੀ ਹੈ, ਜਿ- ਜਿੱਥੇ ਨਗਰ ਨਿਗਮ ਦੇ ਸਾਰੇ ਹੀ ਨਿਯਮਾਂ ਨੂੰ ਅੱਖੋਂ ਓਹਲੇ ਕਰ ਬਿਲਡਿੰਗ ਤਿਆਰ ਕੀਤੀ ਜਾ ਰਹੀ ਹੈ। ਪਾਰਕ ਦੀ ਗਲੀ ਵੱਲ ਨੂੰ ਵਧਾਇਆ ਗਿਆ ਹੈ ਅਤੇ ਦਰਵਾਜ਼ੇ ਖਿੜਕੀਆਂ ਵੀ ਰੱਖੀਆਂ ਗਈਆਂ ਹਨ, ਜੋ ਕਿ ਸਰਕਾਰੀ ਨਿਯਮਾਂ ਮੁਤਾਬਕ ਨਹੀਂ ਹੋ ਸਕਦਾ। ਇਸ ਦੇ ਨਾਲ ਹੀ ਇਹਨਾਂ ਮਾਲਕਾਂ ਵੱਲੋਂ ਪਾਰਕ ਦੀ ਗਲੀ ਤੇ ਵੀ ਕਬਜ਼ਾ ਕੀਤਾ ਜਾ ਰਿਹਾ ਹੈ, ਜਿਸ ਨੂੰ ਵੇਖਣ ਵਾਲਾ ਕੋਈ ਨਹੀਂ। ਇਸ ਤੋਂ ਸਾਫ਼ ਹੁੰਦਾ ਹੈ ਕਿ ਕਿਤੇ ਨਾ ਕਿਤੇ ਨਗਰ ਨਿਗਮ ਦੀ ਮਿਲੀ ਭੁਗਤ ਦੇ ਨਾਲ ਇਹ ਸਾਰਾ ਕੰਮ ਚੱਲ ਰਿਹਾ ਹੈ, ਜਿਸ ਵਜ੍ਹਾ ਨਾਲ ਕਾਰਵਾਈ ਨਹੀਂ ਹੋ ਰਹੀ। ਦੂਜੇ ਪਾਸੇ ਇਸ ਸੰਬੰਧੀ ਨਗਰ ਨਿਗਮ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਪਲੈਨਰ ਇਸ ਮੁੱਦੇ ਤੋਂ ਬਚਦੇ ਹੋਏ ਨਜ਼ਰ ਆਏ ਅਤੇ ਸਾਡੇ ਸਵਾਲਾਂ ਦੇ ਜਵਾਬ ਦੇਣ ਦੇ ਵਿੱਚ ਟਾਲ ਮਟਾਲ ਕਰਦੇ ਰਹੇ। ਪਰ ਆਖਿਰ ਵਿੱਚ ਅਧਿਕਾਰੀ ਵੱਲੋਂ ਖੁਦ ਮੰਨਿਆ ਗਿਆ ਕਿ ਨਿਯਮਾਂ ਅਨੁਸਾਰ ਕੋਈ ਵੀ ਸ਼ਖਸ ਸਰਕਾਰੀ ਜਗ੍ਹਾ ਵੱਲ ਇਮਾਰਤ ਨੂੰ ਨਹੀਂ ਵਧਾ ਸਕਦਾ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, HULCHAL PUNJAB DEE।
ਨਹੀਂ ਹੋ ਰਿਹਾ।
ਦੇਖੋ, ਰੂਟੀਨ ਦੇ ਵਿੱਚ ਚੈਕਿੰਗ ਕਰਦੇ ਆ। ਕਈ ਵਾਰ ਹੈ ਕਿ ਮਤਲਬ ਕੰਮ ਸ਼ੁਰੂ ਹੋ ਜਾਂਦਾ, ਉਹ ਥੋੜਾ ਹਫਤੇ ਬਾਅਦ ਪਤਾ ਲੱਗਿਆ ਜਿਵੇਂ, ਤੇ ਫਿਰ ਜਦੋਂ ਵੀ ਨੋਟਿਸ 'ਚ ਆਉਂਦਾ, ਉਹ ਕਾਰਵਾਈ ਕਰਦੀ ਹੈ ਨਿਗਰ ਨਿਗਮ ਦੀ ਟੀਮ।
ਅ, ਸਰ, ਆਪਣੇ ਸ਼ਹਿਰ ਦੇ ਵਿੱਚ ਕਈ ਐਸੀਆਂ ਦੁਕਾਨਾਂ ਨੇ, ਲਾਈਕ ਨਗਰ ਨਿਗਮ ਦੇ ਲਾਗੇ ਕਹੀਏ ਤਾਂ ਇੱਕ ਦੁਕਾਨ ਬਣਦੀ ਆ, ਉਹ ਪੂਰੇ ਬਿਲਡਿੰਗ ਦੇ ਕਿੰਨੇ ਫਲੋਰ ਪਾਸ ਨੇ?
ਦੇਖੋ, ਇਹ ਤੇ ਨਕਸ਼ਾ ਦੇਖ ਕੇ ਹੀ ਪਤਾ ਲੱਗ ਸਕਦਾ ਵੀ ਉਹਦੇ ਕਿੰਨੇ ਪਾਸ ਹੈਗੇ। ਜਨਰਲੀ ਦੋ ਮੰਜ਼ਿਲ ਨਕਸ਼ਾ ਪਾਸ ਹੁੰਦਾ ਹੈਗਾ, ਪਰ ਜੇ ਕੋਈ ਐਫ ਏ ਆਰ ਜਾਂ ਪਾਰਕਿੰਗ ਵਗੈਰਾ ਅਗਲੇ ਨੇ ਛੱਡੀ ਹੈ ਤਾਂ ਵੱਧ ਵੀ ਹੋ ਸਕਦਾ ਪਾਸ, ਤਿੰਨ ਮੰਜ਼ਿਲ ਦਾ ਵੀ ਹੋ ਸਕਦਾ।
ਅ, ਸਰ
ਕੋਈ ਇਦਾਂ ਦਾ ਫਿਕਸ ਨਹੀਂ ਹੈਗਾ, ਉਹ ਡਿਪੈਂਡ ਕਰਦਾ ਵੀ ਉਹਨੇ ਪਾਰਕਿੰਗ ਕਿੰਨੀ ਪ੍ਰੋਵਾਈਡ ਕੀਤੀ ਹੋਈ ਹੈ।
ਅ, ਸਰ ਚਾ ਸਰ, ਚਾਰ ਮੰਜ਼ਿਲਾਂ ਉਹਨਾਂ ਨੇ ਜਿਹੜਾ ਆ ਉਹ ਬਣਾਈਆਂ ਨੇ ਤੇ ਪੰਜਵੀਂ ਇੱਥੇ ਮੋਟੀ ਬਣਾਈ ਆ, ਕਿਆ ਉਹ ਬਣਾ ਸਕਦੇ ਨੇ?
ਇਹਦਾ ਨਕਸ਼ਾ ਦੇਖ ਕੇ ਹੀ ਦੱਸਿਆ ਜਾ ਸਕਦਾ ਵੀ ਉਹਦਾ ਕੀ ਪਾਸ ਹੈਗਾ।
ਸਰ, ਦੂਸਰਾ ਉਸ ਬਿਲਡਿੰਗ ਦਾ ਜਿਹੜਾ ਆ ਸਰਕਾਰੀ ਪ੍ਰਾਪਰਟੀ ਵੱਲ ਜਿਹੜਾ ਵਧਾ ਪਾਇਆ ਗਿਆ ਕਾਫੀ ਸਾਰਾ ਅਤੇ ਉੱਧਰ ਜਿਹੜੇ ਆ ਦਰਵਾਜ਼ੇ ਵੀ ਕੱਢੇ ਗਏ ਨੇ, ਕਿਆ ਕਰ ਸਕਦਾ ਬੰਦਾ?
ਮੈਂ ਇਹੀ ਤੁਹਾਨੂੰ ਦੱਸ ਰਿਹਾ ਵੀ ਇਹ ਨਕਸ਼ਾ ਦੇਖ ਕੇ ਹੀ ਦੱਸਿਆ ਜਾ ਸਕਦਾ ਵੀ ਉਹਨਾਂ ਦਾ ਕੀ ਪਾਸ ਹੈਗਾ। ਵਿਦਆਊਟ ਤੇ ਆਪਾਂ ਪਲਾਨ ਕੀ ਕਹਿ ਸਕਦੇ ਹਾਂ ਉਹਦੇ ਬਾਰੇ ਵੀ ਉਹਨੇ ਅਪਰੂਵ ਕਰਾਈ ਹੈ ਉੱਧਰਲੇ ਪਾਸੇ ਓਪਨਿੰਗ ਕਿ ਨਹੀਂ ਕਰਾਈ ਹੋਈ।
ਉਸ ਤਰ੍ਹਾਂ ਵੈਸੇ ਸਰਕਾਰੀ ਪ੍ਰਾਪਰਟੀ ਵਾਲੇ ਵਧਾ ਪਾ ਸਕਦੇ ਨੇ?
ਨਹੀਂ, ਵਿਦਆਊਟ ਜਨਰਲੀ ਅਲਾਊਡ ਨਹੀਂ ਹੁੰਦਾ ਹੈਗਾ।